ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਟਰਾਂ ਨੂੰ ਛਿੱਲਾਂਗੇ। ਮਟਰੋਂ ਮਿੰਟੋ ਮਿੰਟ ਹੀ ਤੁਹਾਨੂੰ ਛਿੱਲ ਕੇ ਦਿਖਾਵਾਂਗੇ। ਤੇ ਅੱਧਾ ਕਿਲੋ ਮਟਰ ਹੈ ਤੇ ਆਪਾਂ ਸਾਰੇ ਵਿੱਚ ਡੱਕੇ ਡੌਲੇ ਜਿਹੇ ਜਿਹੜੇ ਕੱਢ ਦਿਆਂਗੇ, ਸਾਫ਼ ਸਾਫ਼ ਮਟਰ ਰੱਖ ਲਾਂਗੇ। ਭਲਾ ਟੋਕਰਾ ਮਟਰਾਂ ਦਾ ਹੋਵੇ, ਮਿੰਟੋ ਮਿੰਟ ਹੀ ਛਿੱਲਿਆ ਜਾਂਦਾ ਹੈ। ਇਸ ਤਰ੍ਹਾਂ ਦਾ ਕੋਈ ਗੰਦਾ ਮਟਰ ਆਪਾਂ ਵਿੱਚੋਂ ਕੱਢ ਦਿਆਂਗੇ, ਕੋਈ ਖਰਾਬ ਹੁੰਦਾ ਮਟਰ ਜਿਹੜਾ ਵਿੱਚੋਂ। ਆਹ ਹਰੀ ਮਿਰਚ ਵਿੱਚ ਇਹ ਵੀ ਕੱਢ ਦਿਆਂਗੇ, ਹਰੀ ਮਿਰਚ ਵਿੱਚ। ਵਿੱਚੋਂ ਕੋਈ ਗੰਦਾ ਮਟਰ ਤਾਂ ਆਪਾਂ ਉਹ ਕੱਢ ਦਿਆਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ, ਉੱਤੋਂ ਢੱਕ ਦਿਆਂਗੇ ਤੇ ਜਦੋਂ ਪਾਣੀ ਗਰਮ ਹੋ ਗਿਆ ਫਿਰ ਮਟਰ ਪਾਵਾਂਗੇ। ਲਓ, ਆਪਣਾ ਪੂਰਾ ਪਾਣੀ ਗਰਮ ਹੋ ਗਿਆ ਤੇ ਆਪਾਂ ਹੁਣ ਮਟਰ ਪਾਵਾਂਗੇ। ਉੱਤੋਂ ਆਪਾਂ ਢੱਕ ਦਿਆਂਗੇ, ਜੇ ਰਿੱਝਣ ਲੱਗ ਗਏ ਉੱਤੋਂ ਫੇਰ ਲਾਵਾਂਗੇ। ਲਓ, ਦੋ ਤਿੰਨ ਮਿੰਟ ਹੋ ਗਏ ਮਟਰ ਪਾਇਆਂ ਨੂੰ ਤੇ ਮਟਰ ਰੇਝੇ ਪੈ ਗਏ ਆ। ਤੇ ਆਪਾਂ ਹੁਣ ਚਾਰ ਪੰਜ ਮਿੰਟ ਹੋਰ ਵੇਖੀ ਨਾ ਵੀ ਇਹਨਾਂ ਨੂੰ ਰਿੰਨਾਂਗੇ। ਆਪਾਂ ਕੇਰਾਂ ਹਿਲਾ ਦਿੰਨੇ ਆ, ਉੱਤੇ ਥੱਲੇ ਵਾਲੇ ਉੱਤੇ ਹੋ ਜਾਣਗੇ, ਉੱਤੇ ਵਾਲੇ ਥੱਲੇ ਹੋ ਜਾਣਗੇ। ਹੁਣ ਆਪਾਂ ਢੱਕ ਦਿਆਂਗੇ। ਲਓ, ਆਪਣੇ ਮਟਰ ਬਣ ਗਏ ਆ। ਹੁਣ ਦਸ ਦਸ ਬਾਰਾਂ ਮਿੰਟ ਹੋ ਗਏ ਰਿੱਝਦਿਆਂ ਨੂੰ ਤੇ ਹੁਣ ਆਪਾਂ ਲਾਹ ਲਾਂਗੇ।
ਤੇ ਹੁਣ ਆਪਾਂ ਨਾਲੋਂ ਨਾਲ ਕੱਪੜੇ 'ਚ ਪਾ ਲਾਂਗੇ, ਛਾਣਨੀ ਨਾਲ ਕੱਢ ਲਾਂਗੇ ਆਪਾਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਖਿਲਾਰ ਲਾਂਗੇ, ਮਾੜੇ ਠੰਡੇ ਹੋ ਜਾਣਗੇ, ਭਾਫ ਜੀ ਨਿਕਲ ਜੂਗੀ ਸਾਰੀ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਇਹਨਾਂ ਨੂੰ ਮਲ ਮਲ ਲਾਂਗੇ। ਹੁਣ ਆਪਾਂ ਛਿੱਲੜ ਛਿੱਲੜ ਪਾਸੇ ਕੱਢ ਦਿਆਂਗੇ। ਇਸ ਤਰ੍ਹਾਂ ਭਲਾ ਟੋਕਰਾ ਮਟਰਾਂ ਦਾ ਹੋਵੇ ਤੇ ਮਿੰਟੋ ਮਿੰਟੀ ਨਿਕਲ ਜਾਂਦਾ ਹੈ। ਜ਼ਿਆਦਾ ਹੀ ਆਪਾਂ ਨੂੰ ਕਈ ਵਾਰ ਜ਼ਿਆਦਾ ਕੱਢਣੇ ਪੈਂਦੇ ਹੈਗੇ, ਤੇ ਉਦੋਂ ਤਾਂ ਆਪਾਂ ਨੂੰ ਇਸ ਤਰ੍ਹਾਂ ਕੱਢਣਾ ਹੀ ਫਾਇਦਾ ਹੈਗਾ ਵੀ ਛੇਤੀ ਨਿਕਲ ਪੈਂਦੇ ਹੈ। ਜੇ ਥੋੜ੍ਹੇ ਹੋਣ ਤਾਂ ਫਿਰ ਤਾਂ ਆਪਾਂ ਉਹ ਵੀ ਕੱਢ ਸਕਦੇ ਹਾਂ। ਜੇ ਜ਼ਿਆਦਾ ਪ੍ਰੋਗਰਾਮ ਹੋਵੇ ਵੀ ਕੋਈ ਵਿਆਹ ਸ਼ਾਦੀ ਦਾ ਜਾਂ ਕੋਈ ਊਂ ਘਰੇ, ਤੇ ਇਸ ਤਰ੍ਹਾਂ ਮਟਰ ਕੱਢੇ ਜਾਂਦੇ ਹੈ। ਹੁਣ ਸਾਰੇ ਛਿੱਲੜ ਆਪਾਂ ਉੱਤੋਂ ਲਾਹ ਦਿਆਂਗੇ। ਸਾਰੇ ਮਟਰ ਆਪਣੇ ਨਿਕਲ ਗਏ ਹੈ ਤੇ ਹੁਣ ਆਪਾਂ ਡੋਂਗੇ 'ਚ ਪਾ ਲਾਂਗੇ।
ਵੇਖੋ ਦੇਖੋ, ਕੋਈ ਛਿੱਲਣ ਨਹੀਂ ਰਿਹਾ ਵਿੱਚ, ਸਾਰੇ ਮਟਰ ਨਿਕਲ ਗਏ ਆਪਣੇ ਦਾਣੇ। ਤੇ ਜੇ ਇਸ ਤਰ੍ਹਾਂ ਵੀ ਆਪਾਂ ਕਈ ਵਾਰ ਕਾਹਲ ਹੁੰਦੀ ਹੈ ਵੀ ਨਹੀਂ ਕੱਢਣ ਦਾ ਟਾਈਮ ਹੁੰਦਾ, ਤੇ ਉਬਲਵੇਂ ਧਰ ਦਿਓ ਤੇ ਬਸ ਮੁੜ ਕੇ ਹੋਰ ਕੰਮ ਕਰ ਲਓ ਤੇ ਨਾਲ ਦੀ ਨਾਲ ਫਿਰ ਇਹਨਾਂ ਨੂੰ ਮਸਲ ਕੇ ਕੱਢ ਲਓ। ਤੇ ਬਹੁਤ ਵਧੀਆ ਵੇਖਿਆ ਤਰੀਕਾ ਇਹ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ।